ਸਤਿ ਸ਼੍ਰੀ ਅਕਾਲ ਦੋਸਤੋ ਜੱਟ ਮੌਜਾਂ ਕਰਦਾ ਏ ਸਵਰਨ ਸਿੰਘ ਨੂੰ ਪੁਰਖਿਆਂ ਦੀ 5 ਕਿੱਲੇ ਜ਼ਮੀਨ ਵਿਰਾਸਤ ਵਿੱਚ ਮਿਲੀ ਕਾਫੀ ਮਿਹਨਤ ਮੁਸ਼ਕਲਤ ਨਾਲ ਉਸਨੇ 2 ਕਿੱਲੇ ਹੋਰ ਨਾਲ ਜੋੜ ਲਏ ਜਿਵੇਂ ਜਿਵੇਂ ਬੱਚੇ ਵੱਡੇ ਹੁੰਦੇ ਗਏ ਘਰ ਦੇ ਖਰਚੇ ਵੀ ਕਾਫੀ ਵੱਧ ਗਏ ਰਿਸ਼ਤੇ ਨਾਤਿਆਂ ਨਾਲ ਦਿਨ ਤਿਉਹਾਰਾਂ ਉੱਤੇ ਵਰਤ ਵਰਤਾ ਕਾਰਨ ਆੜਤੀਆਂ ਕੋਲੇ ਸਰਵਨ ਸਿੰਘ ਪੈਸੇ ਕਰਜ਼ੇ ਉੱਤੇ ਲੈਣ ਲੱਗ ਪਿਆ ਸਿਮਾ ਹੀ ਮੰਡੀ ਵਿੱਚ ਫਸਲ ਸੁੱਟ ਕੇ ਮਸਾ ਲੈਣੇ ਦੇਣੇ ਹੀ ਪੂਰੇ ਕਰਦਾ ਕੁੜੀ ਦੇ ਵਿਆਹ ਵਿੱਚ ਬਿਤੋਂ ਵੱਧ ਖਰਚਾ ਕਰਨ ਦੇ ਚੱਕਰ ਵਿੱਚ ਕਾਫੀ ਕਰਜ਼ਾ ਸਿਰ ਉੱਤੇ ਚੜ ਗਿਆ ਕਿਸੇ ਨੇ ਸਲਾਹ ਦਿੱਤੀ ਕਿ ਬੈਂਕ ਕੋਲੋਂ ਲਿਮਟ ਬਣਵਾ ਲੈ ਕਾਫੀ ਪੈਸੇ ਮਿਲ ਜਾਣਗੇ ਬਸ ਫੇਰ ਕਿਸੇ ਲੈਣੇ ਦੇਣੇ ਦੇ ਚੱਕਰ ਵਿੱਚ ਸਾਰੀ ਪੈਲੀ ਬੈਂਕ ਕੋਲ ਗਿਰਵੀ ਰੱਖ ਕੇ ਕਰਜ਼ਾ ਲੈ ਲਿਆ ਲੱਖਾਂ ਦੇ ਹਿਸਾਬ ਨਾਲ ਪੈਸੇ ਹੱਥ ਵਿੱਚ ਆ ਗਏ ਜਿਨ੍ਹਾਂ ਦੇ ਪੈਸੇ ਦੇਣੇ ਸੀ ਸਾਰਿਆਂ ਨੂੰ ਦੇ ਦਿੱਤੇ ਹੁਣ ਤਾਂ ਸਵਰਨ ਸਿੰਘ ਦੇ ਮੁੰਡੇ ਲਈ ਵੀ ਰਿਸ਼ਤੇ ਆਉਣ ਲੱਗ ਪਏ ਬਿਚੋਲੇ ਨੂੰ ਪੱਕੀ ਹਿਦਾਇਤ ਕੀਤੀ ਗਈ ਕਿ ਅਸੀਂ ਵੀ ਕੁੜੀ ਉੱਤੇ ਬਹੁਤ ਖਰਚਾ ਕੀਤਾ ਹੈ ਹੁਣ ਮੁੰਡੇ ਨੂੰ ਵੀ ਦਾਜ ਵਿੱਚ ਗੱਡੀ ਹੀ ਚਾਹੀਦੀ ਆ ਨਾਲੇ ਵਿਰਾਤ ਦਾ ਸਵਾਗਤ ਧੂਮ-ਧਾਮ ਨਾਲ ਹੋਣਾ ਚਾਹੀਦਾ ਆ ਆਖਰ ਸੱਤ ਕੀ ਲਿਆ ਕੱਲੇ ਮੁੰਡੇ ਕੋਲ ਬਿਚੋਲੇ ਨੇ ਚੰਗਾ ਸਹਦਾ ਪਰਿਵਾਰ ਲੱਭ ਲਿਆ ਜੋ ਸਾਰਾ ਕੁਝ ਕਰਨ ਲਈ ਰਾਜ਼ੀ ਹੋ ਗਿਆ ਵਿਆਹ ਲਈ ਸਾਰਿਆਂ ਨੂੰ ਸੱਦਾ ਪੱਤਰ ਦਿੱਤੇ ਗਏ ਆਰਤੀਆ ਤੇ ਬੈਂਕ ਦੇ ਮੈਨੇਜਰ ਨੂੰ ਵੀ ਸੱਦਿਆ ਗਿਆ ਸ਼ਗਨ ਵਿੱਚ ਮਿਲੀ ਗੱਡੀ ਨੂੰ ਹੀ ਸਜਾ ਕੇ ਬਰਾਤ ਬੈਂਡ ਵਾਜਿਆਂ ਨਾਲ ਚੜੀ ਪੈਲਸ ਵਿੱਚ ਬਹੁਤ ਵਧੀਆ ਪ੍ਰਬੰਧ ਕੀਤਾ ਕੁੜੀ ਵਾਲਿਆਂ ਨੇ ਕੋਈ ਕਸਰ ਨਾ ਛੱਡੀ ਆਓ ਭਗਤਵਾਲੀ ਲਾਵਾਂ ਤੋਂ ਬਾਅਦ ਮੁੰਡੇ ਕੁੜੀ ਨੂੰ ਸ਼ਗਨ ਪੈ ਗਿਆ ਡੀਜੇ ਉੱਪਰ ਗਾਣਾ ਚੱਲਿਆ ਮੁੰਡਾ ਆਪਣੇ ਵਿਆਹ ਵਿੱਚ ਨੱਚਦਾ ਫਿਰੇ ਤਾਂ ਸਵਰਨ ਸਿੰਘ ਨੇ ਆਪਣੇ ਨੂੰਹ ਪੁੱਤ ਉੱਤੇ ਪੈਸੇ ਸੁੱਟੇ ਵਿਆਹ ਵਾਲਾ ਮੁੰਡਾ ਇੱਕ ਗਾਣਾ ਲਗਵਾ ਕੇ ਡੀਜੇ ਵਾਲਿਆਂ ਕੁੜੀਆਂ ਉੱਤੇ ਨੋਟ ਸੁੱਟਣ ਲੱਗ ਪਿਆ ਗਾਣੇ ਦੇ ਬੋਲ ਸਨ ਜੱਟ ਮੌਜਾਂ ਕਰਦਾ ਏ ਰੱਬ ਨੇ ਥੋੜ ਕੋਈ ਨਾ ਰੱਖੀ ਮੋਰਲੇ ਸੋਫੇ ਉੱਤੇ ਬੈਠਾ ਆੜਤੀਆ ਤੇ ਬੈਂਕ ਦਾ ਮੈਨੇਜਰ ਇਸ ਸਾਰੇ ਵਰਤਾਰੇ ਉੱਤੇ ਮਣ ਹੀ ਮਣ ਹੱਸ ਰਹੇ ਸਨ ਕੇ ਕਾਰਜੇ ਦੇ ਪੈਸੇ ਨਾਲ ਕਾਦੀਆਂ ਮौजਾਂ ਧੰਨਵਾਦ ਦੋਸਤੋ ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ